ਮੌਨਸੂਨ ਨੇ ਤਾਂ ਅਜੇ ਪੂਰੇ ਤਰੀਕੇ ਦੇ ਨਾਲ ਦੇਸ਼ 'ਚ ਦਸਤਕ ਦਿੱਤੀ ਵੀ ਨਹੀਂ ਹੈ, ਉਹਦੇ ਤੋਂ ਪਹਿਲਾਂ ਹੀ ਦੇਸ਼ ਦੀ ਰਾਜਧਾਨੀ ਪਾਣੀ ਦੇ ਵਿੱਚ ਡੁੱਬ ਗਈ ਹੈ। ਤਸਵੀਰਾਂ ਨਾਲ ਸਾਂਝੀਆਂ ਕਰਾਂਗੇ ਤੇ ਨਾਲ ਦੀ ਨਾਲ ਜਾਣਕਾਰੀ ਵੀ ਦਵਾਂਗੇ ਕਿ ਆਖਿਰਕਾਰ ਇਹ ਸਭ ਕੁਝ ਕਿੱਥੇ-ਕਿੱਥੇ ਹੋ ਰਿਹਾ। ਬੀਤੀ ਰਾਤ ਅਸੀਂ ਇੱਕ ਖਬਰ ਬ੍ਰੇਕ ਕੀਤੀ ਸੀ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਦੇ ਅੰਦਰ ਜੋੜਾ ਘਰ ਦੇ ਵਿੱਚ ਪਾਣੀ ਭਰ ਗਿਆ ਸੀ, ਸੰਗਤਾਂ ਪਾਣੀ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੀਆਂ ਸੀ, ਪਰ ਅੱਜ ਨਾ ਤਾਂ ਪਾਣੀ ਨੇ ਬੰਦੇ ਭਾਰਤ ਟ੍ਰੇਨ ਬਖਸ਼ੀ ਹੈ, ਨਾ ਪਾਣੀ ਨੇ AIIMS ਦਿੱਲੀ ਨੂੰ ਬਖਸ਼ਿਆ ਹੈ ਤੇ ਨਾ ਹੀ ਪਾਣੀ ਨੇ ਵੱਡੇ ਵੱਡੇ ਘਰ ਬਖਸ਼ੇ ਹੈ। ਘਰ ਡਿੱਗਦੇ ਦਿਖਾਈ ਦੇ ਰਹੇ ਹੈ। ਦਿੱਲੀ AIIMS ਦੀਆਂ ਜਿਹੜੀਆਂ ਲਿਫਟਾਂ ਨੇ ਉਹਨਾਂ ਦੇ ਵਿੱਚ ਪਾਣੀ ਪਾਣੀ ਹੋਇਆ ਪਿਆ ਹੈ। ਮਰੀਜ਼ਾਂ ਨੂੰ ਬੜੀਆਂ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ ਨੇ ਤੇ ਨਾਲ ਦੀ ਨਾਲ ਲਾਲ ਕਿਲ੍ਹਾ ਵੀ ਕਹਿੰਦੇ ਡੁੱਬ ਗਿਆ ਹੈ। ਨਾਲ ਉਹ ਵੀ ਜਾਣਕਾਰੀ ਦੇਵਾਂਗੇ ਕਿ ਆਖਿਰਕਾਰ ਮੌਨਸੂਨ ਆਈ ਨਹੀਂ ਹੈ, ਪਰ ਉਸ ਤੋਂ ਪਹਿਲਾਂ ਦਿੱਲੀ 'ਚ ਇਹ ਸਭ ਕੁਝ ਕਿਵੇਂ ਹੋ ਰਿਹਾ। ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਵਿੱਚ ਅੱਜ ਤੇ ਮੀਂਹ ਪਿਆ ਵੀ ਨਹੀਂ ਹੈ, ਪਰ ਫਿਰ ਵੀ ਜਿਹੜਾ ਬੀਤੇ ਦਿਨਾਂ ਤੋਂ ਮੀਂਹ ਪਿਆ, ਉਹ ਮੀਂਹ ਨੇ ਐਸੇ ਤਰੀਕੇ ਦੇ ਨਾਲ ਦਿੱਲੀ ਦੇ ਲੋਕਾਂ ਦੀਆਂ ਮੁਸ਼ਕਲਾਂ ਵਧਾਈਆਂ ਕਿ ਲੋਕ ਬਾਲਟੀਆਂ ਚੱਕੀ ਫਿਰਦੇ ਆ। ਲੋਕ ਅੱਜ ਕਿਸ਼ਤੀਆਂ ਲੈ ਕੇ ਪਾਣੀ ਦੇ ਉੱਤੇ ਜਿਹੜਾ ਆਵਾਜਾਈ ਕਰਦੇ ਦਿਖਾਈ ਦਿੱਤੇ, ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦੇ ਦਿਖਾਈ ਦਿੱਤੇ। ਵਿਕਾਸ ਕਾਰਜਾਂ ਦੀਆਂ ਪੋਲਾਂ ਖੁੱਲੀਆਂ ਨੇ। ਆ ਤੁਸੀਂ ਨਾਲ ਵੀਡੀਓ ਦੇਖ ਰਹੇ ਹੋ, ਇਹਦੇ 'ਚ ਸਭ ਕੁਝ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ। ਮਹੁਆ ਮੋਇਤਰਾ ਹੋਰਾਂ ਦੇ ਵੱਲੋਂ, ਸੁਪ੍ਰਿਆ ਸ਼੍ਰੀਨੇਤ ਹੋਰਾਂ ਦੇ ਵੱਲੋਂ ਤੇ ਹੋਰ ਵਿਰੋਧੀ ਧਿਰ ਦੇ ਨੇਤਾਵਾਂ ਦੇ ਵੱਲੋਂ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਉਹ ਕਹਿ ਰਹੇ ਹੈ ਕਿ ਅਬ ਕੀ ਬਾਰ ਲੀਕੇਜ ਸਰਕਾਰ, ਭਾਰਤੀ ਜਨਤਾ ਪਾਰਟੀ ਦਾ ਨਾਰਾ ਸੀ ਕਿ ਅਬ ਕੀ ਬਾਰ ਮੋਦੀ ਸਰਕਾਰ, ਤੇ ਇਹ ਕਹਿ ਰਹੇ ਹੈ ਕਿ ਅਬ ਕੀ ਬਾਰ ਲੀਕੇਜ ਸਰਕਾਰ। ਉਹ ਚ ਦੱਸਿਆ ਉਹਨਾਂ ਨੇ ਕਿ ਵੰਦੇ ਭਾਰਤ ਟ੍ਰੇਨ ਹੈ ਜਿਹੜੀ, ਉਹਦੇ ਵਿੱਚ ਵੀ ਲਗਾਤਾਰ ਪਾਣੀ ਆ ਰਿਹਾ ਹੈ ਤੇ ਜਿਹੜੇ ਯਾਤਰੀ ਨੇ ਉਹ ਇੱਕ ਸ਼ਾਵਰ ਲੈ ਰਹੇ ਨੇ, ਸ਼ਾਵਰ ਲੈ ਰਹੇ ਨੇ। ਕਹਿੰਦੇ ਜੀ ਇਹ ਵੀ ਸਹੂਲਤ ਵੰਦੇ ਭਾਰਤ ਟ੍ਰੇਨ ਦੇ ਵਿੱਚ ਸ਼ੁਰੂ ਕਰ ਦਿੱਤੀ ਗਈ ਹੈ। ਮਜ਼ਾਕੀਆ ਲਹਿਜੇ ਦੇ ਵਿੱਚ ਤੰਜ ਕੱਸਦੇ ਹੋਏ ਉਹਨਾਂ ਨੇ ਆਖਿਆ। ਤੇ ਦੂਜੇ ਪਾਸੇ ਵੀਡੀਓ ਸਾਂਝੀ ਕੀਤੀ ਦਿੱਲੀ AIIMS ਦੀ। ਦਿੱਲੀ AIIMS ਦੀਆਂ ਜਿਹੜੀਆਂ ਲਿਫਟਾਂ ਨੇ, ਲਿਫਟਾਂ ਦੇ ਵਿੱਚ ਪਾਣੀ ਚੋਣ ਲੱਗ ਗਿਆ ਹੈ। ਹਾਲਾਂਕਿ AIIMS ਕੋਈ ਛੋਟੀ ਮੋਟੀ ਸੰਸਥਾ ਨਹੀਂ ਹੈ, ਇੱਕ ਵੱਡਾ ਇੰਸਟੀਟਿਊਸ਼ਨ ਹੈ ਤੇ ਉੱਥੇ ਵੀ ਪਾਣੀ ਦੀ ਨਿਕਾਸੀ ਦਾ ਪ੍ਰੋਪਰ ਪ੍ਰਬੰਧ ਨਹੀਂ ਹੈ। ਤਾਂ ਹੀ ਮੈਂ ਕਿਹਾ ਸੀ ਕਿ ਅਜੇ ਤੇ ਮੌਨਸੂਨ ਅੱਪੜੀ ਵੀ ਨਹੀਂ ਹੈ, ਮੌਨਸੂਨ ਅੱਧੀ ਪਚੱਧੀ ਵੀ ਨਹੀਂ ਆਈ ਹੈ, ਮੌਨਸੂਨ ਦਾ ਥੋੜਾ ਜਿਹਾ ਹਿੱਸਾ ਹੀ ਆਇਆ ਹੈ। ਬਾਕੀ ਜਦੋਂ ਮੌਨਸੂਨ ਆਏਗੀ ਤਾਂ ਦਿੱਲੀ ਦੇ ਨਾਲ ਨਾਲ ਦੇਸ਼ ਦੇ ਲੋਕਾਂ ਦਾ ਕੀ ਹੋਏਗਾ। ਨਾਲ ਇੱਕ ਤਸਵੀਰ ਸਾਂਝੀ ਕਰ ਰਹੇ ਹਾਂ ਜਿਸ ਦੇ ਵਿੱਚ ਇੱਕ ਘਰ ਵੀ ਡੁੱਬਦਾ ਦਿਖਾਈ ਦੇ ਰਿਹਾ ਹੈ ਤੇ ਨਾਲ ਦੀ ਨਾਲ ਜਿਹੜਾ ਲਿਖਿਆ ਹੋਇਆ ਕਿ ਅਬ ਕੀ ਬਾਰ ਲੀਕੇਜ ਸਰਕਾਰ। ਕਹਿੰਦੇ ਜੀ ਮੰਦਰ, ਪੁਲਾਂ ਤੇ ਏਅਰਪੋਰਟਸ ਤੋਂ ਬਾਅਦ ਦੇ ਵਿੱਚ ਹੁਣ ਵੰਦੇ ਭਾਰਤ ਟ੍ਰੇਨ ਦੀ ਵੀਡੀਓ ਆ ਰਹੀ ਹੈ। ਵਰਲਡ ਕਲਾਸ ਜਿਹੜੀ ਟ੍ਰੇਨ ਹੈ ਉਹਦੀ ਛੱਤ, ਵੰਦੇ ਭਾਰਤ ਵਰਲਡ ਕਲਾਸ ਟ੍ਰੇਨ ਦੀ ਛੱਤ ਲੀਕ ਕਰ ਰਹੀ ਹੈ ਤੇ ਪੈਸੇਂਜਰ ਨੇ ਜਿਹੜੇ ਉਹ ਹੁਣ ਸ਼ਾਵਰ ਫੈਸਿਲਿਟੀ ਵੀ ਰੇਲ ਦੇ ਵਿੱਚ ਲੈ ਰਹੇ ਨੇ। Thank you Ashwini Vaishnav ਤੇ ਨਰਿੰਦਰ ਮੋਦੀ ਜੀ, ਇਸ ਤਰੀਕੇ ਦੇ ਨਾਲ ਟਵੀਟ ਕੀਤਾ ਗਿਆ, ਉਹਨਾਂ ਨੂੰ ਟੈਗ ਵੀ ਕੀਤਾ ਗਿਆ। ਦੂਜੇ ਪਾਸੇ ਦੋ ਮੰਜ਼ਿਲਾ ਮਕਾਨ ਆ ਜਿਹੜਾ ਉਹ ਮਹਾਰਾਜਗੰਜ ਦੇ ਵਿੱਚ ਢਹਿ ਗਿਆ ਹੈ। ਜਿਹੜਾ ਮਕਾਨ ਹੈ ਉਹ ਢਹਿੰਦਾ ਦਿਖਾਈ ਦੇ ਰਿਹਾ। ਗੋਰਖਪੁਰ ਸਨੌਲੀ ਹਾਈਵੇ ਨਿਰਮਾਣ ਦੇ ਕੰਮ ਦੇ ਦੌਰਾਨ ਇਹ ਹਾਦਸਾ ਵਾਪਰਿਆ। ਇੱਕ ਹਿਸਾਬ ਦੇ ਨਾਲ ਤੇ ਇਹਨੂੰ ਪਹਿਲਾਂ ਬਿਲਡਿੰਗ ਨੂੰ ਖਾਲੀ ਕਰਵਾ ਦਿੱਤਾ ਗਿਆ ਸੀ। ਤੇ ਇਹ ਫਰਿੰਦਾ ਤਹਿਸੀਲ ਦੇ ਸੈਨਿਕ ਗ੍ਰਾਮ ਉਦਿੱਤਪੁਰ ਦੀ, ਸੈਨਿਕ ਪਿੰਡ ਉਦਿੱਤਪੁਰ ਦੀ ਇਹ ਵੀਡੀਓ ਆ, ਜਿਹਦੇ ਚ ਦੋ ਮੰਜ਼ਿਲਾ ਮਕਾਨ ਆ ਜਿਹੜਾ ਉਹ ਮਿੱਟੀ ਦੇ ਵਿੱਚ ਮਿਲਦਾ ਦਿਖਾਈ ਦੇ ਰਿਹਾ, ਮਲੀਆਮੇਟ ਹੁੰਦਾ ਦਿਖਾਈ ਦੇ ਰਿਹਾ। ਤੇ ਦੂਸਰੇ ਪਾਸੇ ਜਿਹੜਾ ਦਿੱਲੀ ਦਾ AIIMS ਹੈ, ਦਿੱਲੀ AIIMS biggest infrastructure development ਉਹਨੂੰ ਕਿਹਾ ਜਾਂਦਾ ਹੈ, ਪਰ AIIMS ਦੇ ਵਿੱਚ ਵੀ ਪੇਸ਼ੈਂਟ ਜਿਹੜੇ ਕਹਿੰਦੇ ਆਉਂਦੇ ਆ, ਉਹ ਹੁਣ ਫ੍ਰੀ ਸ਼ਾਵਰ ਲੈ ਸਕਦੇ ਆ ਜਿਹੜਾ ਲਿਫਟਾਂ ਦੇ ਵਿੱਚ ਇੰਸਟਾਲ ਕੀਤਾ ਗਿਆ। ਇਸ ਤਰੀਕੇ ਦੇ ਟਵੀਟ ਕੀਤੇ ਜਾ ਰਹੇ ਨੇ ਟਵਿੱਟਰ ਦੇ ਉੱਤੇ, ਜਿਹਨੂੰ ਹੁਣ ਐਕਸ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਤੇ ਕਹਿੰਦੇ ਪੇਸ਼ੈਂਟ ਬੜੇ ਖੁਸ਼ ਨੇ ਇਸ ਵਿਕਾਸ ਮਾਡਲ ਨੂੰ ਲੈ ਕੇ। ਕੇਂਦਰ ਸਰਕਾਰ ਤੇ ਤੰਜ ਕੱਸੇ ਜਾ ਰਹੇ ਹੈ। ਬੀਤੇ ਦਿਨੀ ਦਿੱਲੀ ਦਾ ਲਾਲ ਕਿਲ੍ਹਾ ਡੁੱਬਣ ਦੀ ਖਬਰ ਆਈ, ਦਿੱਲੀ ਦੀ ਜਾਮਾ ਮਸਜਿਦ ਦੇ ਨਾਲ ਨਾਲ ਆਸ-ਪਾਸ ਦੀਆਂ ਸਾਰੀਆਂ ਮਾਰਕੀਟਾਂ ਡੁੱਬਣ ਦੀ ਖਬਰ ਆਈ। ਤੇ ਇਸ ਤੋਂ ਇਲਾਵਾ ਜਾਣਕਾਰੀ ਦੇ ਦਈਏ ਕਿ ਪੰਜਾਬ ਦੇ ਵਿੱਚ ਵੀ ਕੁਝ ਇਸ ਤਰੀਕੇ ਦੇ ਹਾਲਾਤ ਸਾਹਮਣੇ ਆਏ ਸੀ, ਜਿੱਥੇ ਲੁਧਿਆਣਾ ਜਲਮਗਨ ਹੁੰਦਾ ਦਿਖਾਈ ਦਿੱਤਾ, ਪਟਿਆਲਾ 'ਚ ਥਾਂ ਥਾਂ ਦੇ ਉੱਤੇ ਪਾਣੀ ਭਰ ਗਿਆ। ਤੇ ਵੱਡੀ ਚਿੰਤਾ ਦੀ ਗੱਲ ਹੈ ਕਿ ਜਦੋਂ ਇਸ ਤੋਂ ਬਾਅਦ ਦੇ ਵਿੱਚ ਜਿਵੇਂ ਪਿਛਲੇ ਸਾਲ ਹੜ੍ਹ ਆਏ ਸੀ, ਜਦੋਂ ਉਸ ਤਰੀਕੇ ਦੀ ਸਥਿਤੀ ਬਣੇਗੀ ਤਾਂ ਫਿਰ ਪਾਣੀ ਦੀ ਨਿਕਾਸੀ ਦਾ ਕੀ ਹੋਏਗਾ? ਜਿੱਥੇ ਮੌਨਸੂਨ ਪਹੁੰਚੀ ਵੀ ਨਹੀਂ ਹੈ, ਉਸ ਤੋਂ ਪਹਿਲਾਂ ਹੀ ਇਹ ਕੁਝ ਹੋ ਰਿਹਾ ਹੈ, ਤਾਂ ਫਿਰ ਜਦੋਂ ਮੌਨਸੂਨ ਆਪਣੀ ਚਰਮ ਸੀਮਾ ਤੇ ਹੋਏਗੀ, 2-2 3-3 ਦਿਨ ਲਗਾਤਾਰ ਮੀਂਹ ਪਏਗਾ, ਤੇ ਫਿਰ ਲੋਕਾਂ ਦਾ ਕੀ ਬਣੇਗਾ, ਆਮ ਲੋਕਾਂ ਦਾ ਕੀ ਬਣੇਗਾ? ਇੱਥੋਂ ਤੱਕ ਕਿ ਦਿੱਲੀ ਦੇ ਐਮਪੀਜ਼ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਦਿੱਲੀ ਦੇ ਐਮਪੀਜ਼ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਦਿੱਲੀ ਦੇ ਲੋਕ ਜ਼ਰੂਰ ਪਾਣੀ ਨੂੰ ਤਰਸ ਰਹੇ ਸੀ, ਪਰ ਪੀਣ ਵਾਲਾ ਪਾਣੀ ਬੇਸ਼ੱਕ ਉਹਨਾਂ ਵਿਚਾਰੇ ਲੋਕਾਂ ਨੂੰ ਨਹੀਂ ਮਿਲਿਆ, ਪਰ ਜਿਹੜੀ ਕੁਦਰਤ ਨੇ ਪਾਣੀ ਜਿਹੜਾ ਭੇਜਿਆ ਹੈ, ਉਹ ਪਾਣੀ ਹੁਣ ਦਿੱਲੀ ਦੇ ਜਿਹੜਾ ਵੀ ਵਿਕਾਸ ਦਾ ਮੰਡਲ ਹੈ, ਜਿਹੜਾ ਵੀ ਨਗਰ ਨਿਗਮ ਹੈ, ਉਹਦੇ ਕੋਲੋਂ ਸਾਂਭਿਆ ਨਹੀਂ ਜਾ ਰਿਹਾ। ਹੁਣ ਅੱਗੇ ਕੀ ਕੀਤਾ ਜਾਵੇ, ਚਿੰਤਾ ਪਈ ਪਈ ਹੈ। ਦੂਸਰੇ ਪਾਸੇ ਦਿੱਲੀ ਦੇ ਮੁੱਖ ਮੰਤਰੀ ਬੇਸ਼ੱਕ ਜੇਲ੍ਹ ਦੇ ਵਿੱਚ ਨੇ, ਪਰ ਮੁਸ਼ਕਲਾਂ ਉਹਨਾਂ ਦੀ ਸਰਕਾਰ ਦੀਆਂ ਵਧੀਆਂ ਹੋਈਆਂ ਨੇ। ਲਗਾਤਾਰ ਆ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੰਦੇ ਭਾਰਤ ਰੇਲ ਗੱਡੀ ਹੈ ਜਿਹੜੀ ਬੜੀ ਵਰਲਡ ਕਲਾਸ ਇਹਨੂੰ ਕਿਹਾ ਜਾਂਦਾ ਹੈ, ਇਸ ਦੇ ਵਿੱਚ ਆਹ ਕੁਝ ਹੋਇਆ ਹੈ, ਇਹਦੀਆਂ ਛੱਤਾਂ ਚੋਣ ਲੱਗ ਗਈਆਂ। ਕਹਿੰਦੇ ਜੀ ਪੈਸੇਂਜਰ ਹੁਣ ਫ੍ਰੀ ਦੇ ਵਿੱਚ ਸ਼ਾਵਰ ਦੀ ਫੈਸਿਲਿਟੀ ਵੀ ਇਹਦੇ 'ਚ ਲੈ ਸਕਣਗੇ। ਇਸ ਤਰੀਕੇ ਦਾ ਮਹੁਆ ਮੋਇਤਰਾ ਹੋਰਾਂ ਦੇ ਵੱਲੋਂ ਟਵੀਟ ਕੀਤਾ ਗਿਆ, ਨਾਲ ਮੰਤਰੀ ਅਸ਼ਵਨੀ ਵੈਸ਼ਨਵ ਨੂੰ ਤੇ ਨਾਲ ਦੀ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਉਹਦੇ 'ਚ ਟੈਗ ਕੀਤਾ ਗਿਆ। ਦਿੱਲੀ AIIMS ਦੀ ਵੀਡੀਓ ਵੀ ਉਹਨਾਂ ਸਾਂਝੀ ਕੀਤੀ, ਉਸ ਦੇ ਵਿੱਚ ਵੀ ਉਹਨਾਂ ਨੇ ਲਿਖਿਆ ਕਿ ਦਿੱਲੀ AIIMS ਦੇ ਵਿੱਚ ਮਰੀਜ਼ਾਂ ਨੂੰ ਹੁਣ ਫ੍ਰੀ ਦੀ ਸ਼ੌਰ ਸਹੂਲਤ ਜਿਹੜੀ ਫੈਸਿਲਿਟੀ ਹੈ ਉਹ ਦਿੱਤੀ ਜਾ ਰਹੀ ਹੈ। ਵਿਕਾਸ ਦੇ ਲਈ ਲੋਕ ਧੰਨਵਾਦ ਕਰ ਰਹੇ ਨੇ ਕਿ ਜਦੋਂ ਅਸੀਂ ਇੱਥੇ ਆਉਂਦੇ ਹਾਂ ਤੇ ਅਸੀਂ ਨਹਾ ਕੇ ਡਾਕਟਰ ਦੇ ਕੋਲ ਜਾਂਦੇ ਹਾਂ। ਲਿਫਟਾਂ ਦੇ ਵਿੱਚ ਪਾਣੀ ਭਰ ਗਿਆ, ਲਿਫਟਾਂ ਚੋਣ ਲੱਗੀਆਂ ਹੋਈਆਂ ਨੇ। ਦਿੱਲੀ ਦੇ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਦੇ ਅੰਦਰ ਵੀ ਪਾਣੀ ਭਰ ਗਿਆ ਸੀ। ਇਸ ਤੋਂ ਇਲਾਵਾ ਦਿੱਲੀ ਦੀਆਂ ਸੜਕਾਂ ਦੇ ਉੱਤੇ ਪਾਣੀ ਫਿਰ ਰਿਹਾ ਹੈ। ਦਿੱਲੀ ਦੇ ਅੰਡਰਪਾਸ ਲਗਭਗ ਸਾਰੇ ਹੀ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ ਤੇ ਹੁਣ ਅੱਗੇ ਜਾ ਕੇ ਕੀ ਹੋਏਗਾ, ਵੱਡੀ ਚਿੰਤਾ ਲੋਕਾਂ ਦੇ ਸਾਹਮਣੇ ਆ ਰਹੀ ਹੈ। ਉਹਨਾਂ ਲੋਕਾਂ ਵਾਸਤੇ ਖਾਸ ਤੌਰ ਤੇ ਜਿਹੜੇ ਗਰੀਬੀ ਰੇਖਾ ਤੋਂ ਥੱਲੇ ਨੇ ਤੇ ਜਿਹੜੇ ਖਾਸ ਤੌਰ ਦੇ ਉੱਤੇ ਝੁੱਗੀਆਂ ਝੋਪੜੀਆਂ ਦੇ ਵਿੱਚ ਆਪਣੀਆਂ ਦਿਨ ਕੱਟੀਆਂ ਕਰਦੇ ਨੇ, ਉਹ ਕਿਸੇ ਮਕਾਨ ਦੀ ਕਿਸੇ ਵੀ ਮੰਜ਼ਲ ਦੀ ਦੂਜੀ ਛੱਤ ਤੇ ਜਾ ਕੇ ਨਹੀਂ ਬੈਠ ਸਕਦੇ, ਨਹੀਂ ਬੈਠ ਸਕਦੇ। ਝੁੱਗੀਆਂ ਝੋਪੜੀਆਂ 'ਚ ਦੋ ਦੋ ਤਿੰਨ ਤਿੰਨ ਛੱਤਾਂ ਨਹੀਂ ਹੁੰਦੀਆਂ, ਇੱਕੋ ਛੱਤ ਹੁੰਦੀ ਹੈ ਜਿਹਦੇ ਥੱਲੇ ਸਾਰੇ ਟੱਬਰ ਨੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਬਸਰ ਕਰਨੀ ਹੁੰਦੀ ਹੈ, ਬਤੀਤ ਕਰਨੀ ਹੁੰਦੀ ਹੈ। ਡੰਗਰਾਂ ਪਸ਼ੂਆਂ ਦਾ ਬਹੁਤ ਔਖਾ ਹੋਇਆ ਪਿਆ ਹੈ ਤੇ ਇੱਕ ਥਾਂ ਤੋਂ ਵੀਡੀਓ ਸਾਹਮਣੇ ਆਈ ਸੀ ਜਿਹਦੇ 'ਚ ਮੱਝਾਂ ਪਾਣੀ ਦੇ ਵਹਾਅ ਦੇ ਵਿੱਚ ਤੈਰਦੀਆਂ ਦਿਖਾਈ ਦਿੱਤੀਆਂ ਸੀ। ਅੱਗੇ ਜਾ ਕੇ ਵਿਚਾਰੀਆਂ ਦਾ ਕੀ ਹੋਇਆ ਹੋਏਗਾ ਕੁਝ ਨਹੀਂ ਕਹਿ ਸਕਦੇ, ਪਰ ਕੁਦਰਤ ਆਫਤ, ਜਿਹੜੀ ਕੁਦਰਤੀ ਆਫਤ ਹੈ, ਉਹ ਇੱਕ ਵਾਰ ਫਿਰ ਤੋਂ ਦਿੱਲੀ ਨੂੰ ਡਰਾਉਣ ਲੱਗ ਗਈ ਹੈ। ਦਿੱਲੀ ਤੋਂ ਬਾਅਦ ਦੇ ਵਿੱਚ ਜੇ ਪੰਜਾਬ ਦੀ ਗੱਲ ਕਰੀਏ ਤਾਂ ਵਿਚਾਲੇ ਹਰਿਆਣਾ ਹੀ ਆਉਂਦਾ ਹੈ। ਹਰਿਆਣਾ ਪਾਰ ਕਰਕੇ ਪੰਜਾਬ ਆਉਣ ਦੇ ਲਈ ਪਾਣੀ ਨੂੰ ਕੋਈ ਬਹੁਤਾ ਸਮਾਂ ਨਹੀਂ ਲੱਗੇਗਾ ਤੇ ਮੌਨਸੂਨ ਦੀ ਜਿਹੜੇ ਲੋਕ ਬੇਸਬਰੀ ਦੇ ਨਾਲ ਵੇਟ ਕਰ ਰਹੇ ਸੀ, ਉਹਨਾਂ ਲੋਕਾਂ ਦੀਆਂ ਵੀ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਗਿਆ ਹੈ। ਗਰਮੀ ਤੋਂ ਬੇਸ਼ੱਕ ਰਾਹਤ ਮਿਲੀ ਹੈ, ਪਰ ਹੁਣ ਜਿਹੜਾ ਪਾਣੀ ਆਇਆ ਹੈ, ਪਾਣੀ ਰੂਪੀ ਇਸ ਦੈਂਤ ਤੋਂ ਲੋਕਾਂ ਨੂੰ ਕੌਣ ਬਚਾਏਗਾ? ਲੋਕ ਇੱਕ ਦੂਜੇ ਦੇ ਹੱਥਾਂ ਦੇ ਵੱਲ ਵੇਖ ਰਹੇ ਆ ਕਿ ਸਰਕਾਰਾਂ ਕੁਝ ਕਰਨਗੀਆਂ, ਪਰ ਹੁਣ ਤੇ ਮੀਂਹ ਪੈਣ ਲੱਗ ਗਏ ਨੇ ਤੇ ਹੁਣ ਤੇ ਸਰਕਾਰਾਂ ਕੋਈ ਡਿਵੈਲਪਮੈਂਟ ਦਾ ਪ੍ਰੋਜੈਕਟ ਵੀ ਨਹੀਂ ਲਾ ਸਕਦੀਆਂ, ਨਿਕਾਸੀ ਦਾ ਵੀ ਕੋਈ ਓਡਾ ਪੁਖਤਾ ਪ੍ਰਬੰਧ ਨਹੀਂ ਕਰ ਸਕਦੀਆਂ। ਹਾਲਾਂਕਿ ਪਾਣੀ ਨੂੰ ਆਸ-ਪਾਸ ਦੇ ਇਲਾਕਿਆਂ 'ਚ ਕੱਢਣ ਦੇ ਲਈ ਜ਼ਰੂਰ ਪ੍ਰਬੰਧ ਕੀਤੇ ਜਾ ਸਕਦੇ, ਪਰ ਉਹ ਵੀ ਕਿੰਨੇ ਕੁ ਪੁਖਤਾ ਆਪਾਂ ਕਹਿ ਸਕਦੇ ਹਾਂ ਕਿ ਸਾਬਿਤ ਹੋਣਗੇ, ਕਿੰਨੇ ਕੁ ਪੁਖਤਾ ਸਾਬਿਤ ਹੋਣਗੇ, ਇਹ ਵੀ ਇੱਕ ਵੱਡਾ ਸਵਾਲ ਬਣਿਆ ਹੋਇਆ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।